ਰਾਤੀ ਹੋ ਗਿਆ Instagram ਬੰਦ ਤੇ ਘੱਟੋ ਘੱਟ ਵੀ 4000 ਮੈਸੇਜ ਮੇਰੀ ਸਨੈਪਚੈਟ ਤੇ ਪਈਆਂ ਆ। ਕਈਆਂ ਦੇ ਪਿਆਰ ਅਧੂਰੇ ਰਹਿ ਜਾਣੇ ਨੇ। ਮੈਂ ਕਿਹਾ ਜੇ ਤੁਸੀਂ ਨਾ ਚਲਾਇਆ ਤੇ।
ਜੋ ਧਰ ਕੇ ਵਿਰਲੇ ਜੇ ਉਹਦੇ ਮਗਰ ਮਗਰ ਭੱਜੇ ਫਿਰਦੇ ਆਈ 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 ਕਰਦੇ ਆ।
ਆ ਜੱਫੀ ਪਾਇਆ ਦੇ ਬੁੱਗੇ ਨੂੰ, ਜੱਫੀ ਪਾ ਦੇ ਬੁੱਗੇ ਨੂੰ।
ਕਿੱਧਰ ਚੱਲਾ, ਕਿੱਧਰ ਚੱਲਾ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ ਫਰੈਂਡਸ, ਅੱਜ ਆਪਾਂ ਨੂੰ ਉੱਠੇ ਜਲਦੀ ਯਾਰ। ਅੱਜ ਬੰਦਾ ਆਇਆ ਸੀ, ਅੱਜ ਲੇਟ। ਰਾਤੀ ਹੋ ਗਿਆ Instagram ਬੰਦ ਤੇ ਘੱਟੋ ਘੱਟ ਵੀ 4000 ਮੈਸੇਜ ਮੇਰੀ ਸਨੈਪਚੈਟ ਤੇ ਪਿਆ। ਤੋਬਾ ਤੋਬਾ, ਇੰਨਾ ਟੈਨਸ਼ਨ ਦਬਨ ਦਬਾਉਣ ਵਾਲੀ ਤਾਂ ਗੱਲ ਹੀ ਕੋਈ ਨਹੀਂ। ਚੱਲ ਪਿਆ ਨਾ ਫਿਰ ਰਾਤੀ ਮੇਰੀ ਗੱਲ ਹੋ ਗਈ ਉੱਤੇ ਨਾ, ਕੀ ਨਾਂ ਦਾ ਕਾਲ ਮੈਕਸ, ਉਹਦੇ ਨਾਲ ਹੋਈ ਗੱਲ। ਉਹ ਕਹਿੰਦਾ ਚਲਾ ਦੇਣਾ। ਮੈਂ ਕਿਹਾ ਚਲਾ ਦਿਓ ਜਲਦੀ ਫਿਰ, ਬਹੁਤ ਆਡੀਅੰਸ ਪਰੇਸ਼ਾਨ ਹੋ ਰਹੀ ਆ, ਬੜੀਆਂ ਕੁੜੀਆਂ ਪਰੇਸ਼ਾਨ ਹੋ ਰਹੀਆਂ, ਮੁੰਡੇ ਪਰੇਸ਼ਾਨ ਹੋ ਰਹੇ ਆ, ਚੈਟਾਂ ਰੁਕ ਗਈਆਂ ਆ, ਕਈਆਂ ਦੇ ਪਿਆਰ ਅਧੂਰੇ ਰਹਿ ਜਾਣੇ ਨੇ। ਮੈਂ ਕਿਹਾ ਜੇ ਤੁਸੀਂ ਨਾ ਚਲਾਇਆ ਤੇ ਫਿਰ ਉਹਨਾਂ ਨੇ ਚਲਾਤਾ। ਕਰ ਲਓ ਪੂਰੇ ਆਪਦੇ ਪਿਆਰ ਪਿਊਰ ਹੁਣ, ਚੱਕ ਦੋ ਗਰੀਬੀ ਗੁੱਡ ਮਾਰਨਿੰਗ ਦੇ ਨਾਲ। ਸਾਰੀਆਂ ਇਨਫਲੂਐਂਸਰਾਂ ਅੱਜ ਨਹਾਤੀਆਂ ਹੋਈਆਂ ਨੇ, ਵੇਖਦੀਆਂ ਹੋਈਆਂ ਪਾਣੀ ਨੂੰ।
ਸਾਡੇ ਘਰੇ ਨਵੀਂ ਬੌਲੀ ਆਉਣ ਵਾਲੀ ਆ। ਯੈਸ, ਇਹਦੀ ਤਿਆਰੀ ਹੈ ਇਹਦੀ ਸੂਣ ਦੀ ਹੁਣ। ਇਹ ਵੇਖੋ ਕੀ ਦਿੰਦੀ, ਕੱਟਾ ਕੇ ਕੱਟੀ। ਕੀ ਦੇਂਗੇ? ਨਹੀਂ, ਕੱਟਾ ਕੇ ਕੱਟੀ ਹੈ। ਵਾਕਈ ਸਹੀ ਗੱਲ। ਇਹ ਵੀ ਚੰਗਾ ਤਰੀਕਾ ਨਾ, ਬੁੜੀਆਂ ਤੋਂ ਲੋਕ ਮੁੰਡੇ ਭਾਲਦੇ ਤੇ ਜਾਂ ਤੋਂ ਕੱਟੀਆਂ। ਐਵੇਂ ਚੱਲਦੀ ਆ। ਰਵਾਤੀ ਨਾ, ਰਵਾਤੀ ਕੁੜੀ। ਭੱਜ ਗਈ।
ਤੁਸੀਂ ਸਾਰੇ ਚੋਰੀਆਂ ਕਰਨ ਲੱਗ ਪਏ ਜੇ।
ਲੋਕਾਂ ਕਹਿਣਾ ਏਡੀ ਕਾਲੀ ਕੁੜੀ।
ਤੂੰ ਸਾਲਿਆ ਕਾਲਾ ਕਾਲਾ ਕਰਦਾ ਰਹਿੰਦਾ।
ਤੁਸੀਂ ਆ ਫਿਰ one black guy, second black guy, third black guy, you three black guy. ਚਲੋ।
ਚੱਲ ਭਕਾਈ ਨਾ ਕਰੀ ਉਵੇਂ ਦੀ।
ਰਿੰਡ ਕਿੰਨੇ ਤੇਰੇ ਵਾਲਾਂ 'ਚ ਨਹੀਂ ਜੂਆ।
ਹਾਏ ਹਾਏ, ਮੁੰਜ ਲਕਾ ਦੀ।
ਇਹ ਤਾਂ ਨਾ ਉਵੇਂ ਕਰਦਾ, ਵੇਖ ਲਾ ਉਹਨੂੰ ਵਿੱਗ ਪਵਾ ਕੇ, ਜਿਵੇਂ ਪਹਿਲਾਂ ਆਪਣੇ ਨਿੱਕੇ ਹੁੰਦੇ ਉਹ ਨਹੀਂ ਆਉਂਦੇ ਹੁੰਦੇ ਇੱਥੇ ਜਿਨ੍ਹਾਂ ਦੇ ਦਾਤਰ ਜਾਂ ਢਿੱਡ 'ਚ ਕਾਚੂ ਜਿਹਾ ਲੱਗਾ, ਅੱਜ ਰਾਤ 12 ਵਜੇ ਮੁਝੇ ਮਾਰ ਦਿਆ, ਤੇ ਜੋ ਧਰ ਕੇ ਵਿਰਲੇ ਜੇ ਉਹਦੇ ਮਗਰ ਮਗਰ ਭੱਜੇ ਫਿਰਦੇ ਆਏ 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 ਕਰਦੇ ਆ।
ਆ ਜੱਫੀ ਪਾਇਆ ਦੇ ਬੁੱਗੇ ਨੂੰ।
ਕਿੱਧਰ ਚੱਲਾ, ਕਿੱਧਰ ਚੱਲਾ?
ਜੱਫੀ ਪਾ ਦੇ ਬੁੱਗੇ ਨੂੰ।
ਮੇਰੀ ਗੱਲ ਸੁਣ, ਰੰਗ ਦਾ ਕੁਛ ਨਹੀਂ, ਤੁਸੀਂ ਕਾਲੇ ਤੇ ਮੈਂ ਗੋਰਾ, ਕਿ ਮੂੰਹ ਖਾਓ ਦੁਨੀਆਦਾਰੀ ਨੂੰ, ਮੂੰਹ ਖਾਓ। ਉਹ ਦੰਦ ਵੱਜੇ, ਉਹਦੇ ਦੰਦ ਹੀ।
ਮੂੰਹ ਵਗਾ।
ਮੂੰਹ ਖਾਓ ਪੁੱਤ।
ਓਏ ਕਮਲਿਆ, ਉਹਨਾਂ ਦੰਦਾਂ 'ਚ ਵਾਲ ਨਾ ਫਸ ਜਾਣ ਉਹਦੇ।
ਆ ਵੇਖੋ ਪੁੱਤ, ਆ ਵੇਖੋ ਸਾਹਮਣੇ ਦੁਨੀਆ ਨੂੰ ਮੂੰਹ।
ਉਹਦੀ ਡਿੱਕੀ ਜਾਂਦੀ, ਕੋਈ ਇੱਥੋਂ ਤੋਂ ਲੰਘੂਗਾ, ਉਹਨੂੰ ਮੈਂ ਕਹੂੰਗੀ ਕਿ ਬਾਲ ਮੇਰੀ ਅੰਦਰ ਸੱਟ ਦੇ।
ਤੇ ਫਿਰ ਇਹ ਬਾਹਰ ਕਿਵੇਂ ਸੜਦੀ ਆ?
ਕਰਦੀ ਵੇਖੀ ਹੁਣ, ਵੇਖੀ ਵੇਖੀ, ਖੇਡਣਾ ਉਹਨੇ।
ਬਾਹਰ ਕੱਲ ਛੱਡ ਦਿੰਦੀ ਹੈ। ਨਹੀਂ ਨਹੀਂ, ਉਹ ਬਾਹਰ ਸੱਟਣ ਲੱਗੀ। ਇਹ ਉਹ ਇਹਨੂੰ ਸਮਝਾ, ਛਿੱਤਰ ਕੇ ਦੇ ਮਿੱਤਰ ਨਹੀਂ।
ਸ਼ਰਾਰਤੀ ਅੰਸਰ ਆ ਇਹ। ਲੈ ਲੈ, ਉਰੇ ਆ ਡੱਡੂ, ਉਰੇ ਉਰੇ ਆ, ਆ ਜਾ ਉੱਤੇ।
ਵੇਲਾ ਤੁਹਾਡੇ ਨਾਲ ਮੋਟੇ ਫਿੱਟ ਦੋਵੇਂ ਜਣਿਆਂ ਨੂੰ ਓਏ।
ਬੜੀ ਬੜੀ ਆ ਜਾ।
ਮਸਲ ਵੇ ਤੂੰ
ਇੱਕ
ਕਿਹੜੇ ਤੈਨੂੰ ਤੂੰ ਵੀ ਮੋਟੇ ਉਧਰ ਖੜੀ ਬਣਾ ਜਾ ਕੇ ਵੀਡੀਓ ਬਣਾਉਣਾ ਇੱਕ।
ਤੇ ਜਾਣ ਕੇ ਨੀ ਫੋਟੋ ਕਰਦਾ ਬੜਾ ਛੇਤੀ ਤੇ ਮੇਰੇ ਨਾਲ ਤੈਨੂੰ ਬਹੁਤ ਦੁਖੀ ਹੋਣਾ।
ਨਹੀਂ ਨਹੀਂ, ਅੱਜ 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 ਕਾਲਾ ਯੂਨੀਅਨ ਇਕੱਠੀ ਹੋਈ ਅੱਜ ਇੱਥੇ ਆ ਤਿੰਨੇ ਜਣੇ ਕਾਲੇ ਕਾਲੇ ਮੇਰੇ ਵੀਰ, ਅੱਜ ਇੱਥੇ ਇਕੱਠ ਹੋਣਾ ਅੱਜ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।